ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ, ਜਿਹੜੀ ਆਪਣੀ ਸੰਭਾਲੂ ਦੇ ਰੁੱਖ ਹੈਗਾ, ਛੋਟਾ ਰੁੱਖ ਹੁੰਦਾ, ਇਹਦੇ ਬਾਰੇ ਇਹ ਕਲਮਾਂ ਜਿਹੜੀ ਲਾ ਰਹੇ ਅਸੀਂ ਉਹਦੇ ਬਾਰੇ ਚਰਚਾ ਕਰਾਂਗੇ। ਇਹਨੂੰ ਨਿਰਗੁੰਡੀ ਵੀ ਬੋਲ ਦਿੰਦੇ ਆ ਮਤਲਬ। ਤਾਂ ਇਹ ਛੋਟੇ ਕੱਦ ਦਾ ਰੁੱਖ ਆ। ਇਹਦੀ ਪਛਾਣ ਜਿਹੜੀ ਹੈਗੀ, ਇੱਕ ਤਾਂ ਜਿਹੜਾ ਪੱਤੇ ਦਾ ਪੁੱਠ ਪੁੱਠਾ ਪਾਸਾ ਹੁੰਦਾ, ਥੱਲੇ ਵਾਲਾ ਹਿੱਸਾ ਉਹ ਚਿੱਟਾ ਹੁੰਦਾ, ਉੱਪਰਲਾ ਹਿੱਸਾ ਹਰਾ ਹੁੰਦਾ, ਇਹਦਾ ਪਛਾਣ ਹੈਗੀ ਆ। ਬਾਕੀ ਮਸਲ ਤੇ ਇਹਨੂੰ ਇੱਕ ਸਮੈਲ ਵੀ ਆਉਂਦੀ ਹੈਗੀ ਆ। ਤਾਂ ਜਿਹੜਾ ਖਾਸ ਹੈਗਾ ਇਹ ਮਤਲਬ ਬਾੜ ਦੇ ਰੂਪ ਵਿੱਚ ਪੰਜਾਬ 'ਚ ਪਹਿਲਾਂ ਕਾਫੀ ਲਾਇਆ ਜਾਂਦੇ, ਹੁਣ ਇਹਦੀ ਤਾਦਾਦ ਘਟਦੀ ਤੁਰੀ ਜਾ ਰਹੀ ਹੈ, ਪਰ ਅਸੀਂ ਜਿਹੜੀ ਬਹੁਤ ਵੱਡੇ ਸਕੇਲ 'ਤੇ ਇਹਨੂੰ ਗੁਣਕਾਰੀ ਹੋਣ ਕਰਕੇ ਇਹਨੂੰ ਤਿਆਰ ਕਰਦੇ ਹੈਗੇ ਸਾਡੀ ਨਰਸਰੀਆਂ ਵਿੱਚ। ਤਾਂ ਇਹ ਜਿਹੜਾ ਮੇਨ ਜਿਹੜਾ ਫੰਕਸ਼ਨ ਹੈਗਾ, ਇਹਨੂੰ ਸੋਜ ਘਟਾਉਣ ਵਾਸਤੇ ਮਤਲਬ ਕਹਿੰਦਾ ਐਂਟੀ ਇਨਫਲੇਮੇਟਰੀ ਬੜੀ ਤਕੜੀ ਇਹ ਮਤਲਬ ਕਹਿੰਦਾ ਦੇ ਪੱਤੇ ਵਰਤੇ ਜਾਂਦੇ ਆ। ਜਦੋਂ ਪੁਰਾਣੇ ਸਮੇਂ ਸਾਡੇ ਦਰਦ ਹੁੰਦਾ ਸੀ, ਸੋਜ ਹੋਏ ਸੋਜਿਸ਼ ਹੋ ਜਾਂਦੀ ਸੀਗੀ, ਤੇਲ ਮਿਲਾ ਕੇ ਪੱਤਿਆਂ ਨੂੰ ਉਬਾਲ ਲਿਆ ਜਾਂਦਾ ਸੀ ਪਹਿਲਾਂ, ਫਿਰ ਪੱਤਿਆਂ ਨੂੰ ਟਕੋਰ ਕੀਤੀ ਜਾਂਦੀ ਸੀ ਤੇਲ ਲਾ ਕੇ। ਇਸੇ ਤਰ੍ਹਾਂ ਹੀ ਪਸ਼ੂਆਂ ਦੇ ਕੋਈ ਜ਼ਖਮ ਹੋ ਜਾਂਦਾ ਸੀਗਾ ਜਾਂ ਕੋਈ ਸੋਜਿਸ਼ ਆ ਜਾਂਦੀ ਸੀ, ਉਸ ਸਮੇਂ ਵੀ ਟਕੋਰ ਕੀਤੀ ਜਾਂਦੀ ਸੀ ਪੱਤਿਆਂ ਦੀ। ਇਸ ਤੋਂ ਇਲਾਵਾ ਨਿੰਮ ਹੋ ਗਿਆ, ਅਸ਼ਵਗੰਧਾ ਦੇ ਪੱਤੇ ਹੋ ਗਏ, ਨਿੰਮ ਦੇ ਪੱਤੇ ਤੇ ਸੰਭਾਲੂ ਦੇ ਪੱਤੇ ਉਬਾਲ ਕੇ ਜੇ ਬਾਈ ਚਾਂਸ ਕੋਈ ਬਹੁਤ ਪੁਰਾਣਾ ਕੋਈ ਫੋੜਾ ਹੋਵੇ ਤਾਂ ਉਹ ਨਹੀਂ ਫੁੱਟ ਰਿਹਾ ਤਾਂ ਉਹਨੂੰ ਰਾਤ ਨੂੰ ਬੰਨ੍ਹਿਆ ਜਾਂਦਾ ਸੀਗਾ ਤੇਲ ਮਿਲਾ ਕੇ, ਇਹ ਵੀ ਇਹਦਾ ਫੰਕਸ਼ਨ ਆ। ਇਹਨੂੰ ਪਰਪਲ ਫੁੱਲ ਲੱਗਦੇ ਆ, ਗੁਲਾਬੀ ਫੁੱਲ ਲੱਗਦੇ, ਔਰ ਇੰਨੀ ਮੱਖੀ, ਸ਼ਹਿਦ ਦੀ ਮੱਖੀ ਹਰ ਟਾਈਮ ਇਸ 'ਤੇ ਰੁੱਖ 'ਤੇ ਰਹਿੰਦੀ ਹੈਗੀ ਆ, ਤਾਂ ਉੱਥੋਂ ਨੈਕਟਰ ਲਈ ਜਾਂਦੀ ਹੈਗੀ ਆ। ਇਹਦਾ ਬੜੀ ਖਾਸੀਅਤ ਹੈਗੀ ਇਸ ਰੁੱਖ ਦੀ। ਤਾਂ ਇਹ ਜਿਹੜਾ ਰੁੱਖ ਹੈਗਾ ਵਿਰਾਸਤੀ ਰੁੱਖ ਆ ਸਾਡੇ ਪੰਜਾਬ ਦਾ, ਇਹਨੂੰ ਵੀ ਸਾਨੂੰ ਲਾਉਣ ਦੀ ਲੋੜ ਆ। ਸਾਡੇ ਖੇਤਾਂ ਦੇ ਕੰਢੇ, ਸਾਡੇ ਜੰਗਲਾਂ ਵਿੱਚ ਇਹ ਲਗਾਤਾਰ ਜਾ ਰਿਹਾ, ਤੇ ਅੱਜ ਅਸੀਂ ਦੇਖ ਸਕਦੇ ਸੀ ਬਹੁਤ ਵੱਡੇ ਸਕੇਲ ਦਾ ਇੱਥੋਂ ਅਸੀਂ ਕਲਮਾਂ ਦੀ ਤਿਆਰ ਕਰ ਰਹੇ ਹਾਂ।